ਆਸਰਿਆਂ ਦੇ ਆਸਰੇ ਸੱਚੇ ਪਿਤਾ ਵਾਹਿਗੁਰੂ, ਮਹਾਵਾਕ ਗੁਰੂ ਰਾਮਦਾਸ ਰਾਖੋ ਸਰਣਾਈ, ਏਕ ਅਰਦਾਸ ਭਾਟ ਤੀਰਥ ਕੀ, ਗੁਰੂ ਰਾਮਦਾਸ ਰਾਖੋ ਸਰਣਾਈ। ਅਨੁਸਾਰ ਦਾਤਾ ਜੀ, ਕੁਦਰਤ ਦਾ ਬਹੁਤ ਵੱਡਾ ਪ੍ਰਕੋਪ ਝੱਲ ਰਹੇ ਹਾਂ। ਅਸੀਂ ਗਲਤੀਆਂ ਦੇ ਪੁਤਲੇ ਹਾਂ। ਸਾਡੀਆਂ ਹੋਈਆਂ ਗਲਤੀਆਂ ਨੂੰ ਬਖਸ਼ਦੇ ਹੋਏ, ਸਾਡੀ ਭੁੱਲਾਂ ਨੂੰ ਬਖਸ਼ਾਉਂਦੇ ਹੋਏ ਦਾਤਾ ਜੀ, ਪਾਣੀ ਦਾ ਇਹ ਕਰੂਪ ਰੂਪ ਜੋ ਅਸੀਂ ਵੇਖ ਰਹੇ ਹਾਂ, ਪਾਣੀ ਨੇ ਜੋ ਤਬਾਹੀ ਮਚਾਈ ਹੋਈ ਹੈ, ਮਨੁੱਖਤਾ, ਬੇਜ਼ੁਬਾਨ ਜਾਨਵਰਾਂ, ਫਸਲਾਂ ਜੋ ਸਭ ਤਬਾਹ ਕੀਤੀਆਂ ਹਨ। ਦਾਤਾ ਜੀ, ਇਸ ਤੇ ਥੰਮ ਪਾਵੋ, ਇਸ ਨੂੰ ਰੋਕੋ, ਤੁਸੀਂ ਬਖਸ਼ਣਹਾਰ ਹੋ। ਸਾਨੂੰ ਆਪਣੇ ਅਣਜਾਣ ਬੱਚੇ ਸਮਝ ਕੇ ਬਖਸ਼ ਲਵੋ। ਸੇਈ ਪਿਆਰੇ ਮੇਲ
ਆਪ ਜੀ ਦੇ ਹਜ਼ੂਰ ਕੜਾਹ ਪ੍ਰਸਾਦ ਦੀ
ਆਪ ਜੀ ਦੇ ਹਜ਼ੂਰ ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਹਾਜ਼ਰ ਹੋਈ ਹੈ। ਮਿੱਠੇ ਚਾਵਲ ਦਾ ਭੋਗ ਵੀ ਪ੍ਰਵਾਨ ਕਰੋ ਦਾਤਾ ਜੀ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਨਾਨਕ
ਨਾਮ ਚੜ੍ਹਦੀ ਕਲਾ ਤੇਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਓ ਪਹਿਲਾਂ ਉੱਧਰ ਆ ਜਾਓ, ਕਿੱਥੇ ਗਈ? ਇੱਧਰ ਆ ਹਰਿੰਦਰ, ਇੱਕ ਮਿੰਟ, ਪਹਿਲਾਂ ਉੱਧਰ ਕਰ ਲਈਏ। ਹਰਿੰਦਰ, ਇੱਧਰ ਆ।
ਅੱਜ ਮਿਕਸ ਕਰ ਲਓ ਸਾਰੀ, ਮੈਂ ਕੋਈ ਦੇਗ ਕਰਾ ਦੇ ਉਧਰ ਵੀ। ਸਾਰਾ ਇਲਾਕਾ ਨਿਵਾਸੀਆਂ ਨਾਲ। 2 ਮਿੰਟ ਜੀ, 2 ਮਿੰਟ।